YouTube, Facebook ਤੇ ਸਾਰਿਆਂ ਦਾ ਸਵਾਗਤ ਹੈ ਜੀ। ਆਪਾਂ ਤੁਹਾਡੇ ਕੋਲ ਲੈ ਕੇ ਆਏ ਹਾਂ ਮਸ਼ੀਨ ਨਵੀਂ, ਤੇ ਬਾਕੀ ਸਿਰੇ ਬਾਈ ਨਾਲ ਗੱਲਬਾਤ ਕਰਾਉਂਦੇ ਹਾਂ ਕਿੰਨੇ ਚਿਰ ਚ ਟਰਾਲੀ ਭਰਦੀ ਹੈ, ਸਾਰੀ ਜਾਣਕਾਰੀ ਬਾਈ ਤੋਂ ਮਿਲੂਗੀ ਜੀ। ਦੇਖ ਸਕਦੇ ਹੋ ਨਵੀਂ ਮਸ਼ੀਨ ਹੈ। ਸਤਿ ਸ੍ਰੀ ਅਕਾਲ ਬਾਈ ਜੀ।
ਤੇ ਆਪਾਂ ਨੂੰ ਦੱਸੋ ਜੀ ਵਿਸ਼ਵਕਰਮਾ।
ਵਿਸ਼ਵਕਰਮਾ 741।
ਡਿਟੇਲ ਦਿਓ।
ਸਾਰਾ ਪਲੇਟ ਬਾਡੀ 'ਚ ਆ ਗਿਆ ਜੀ।
ਠੀਕ ਹੈ।
ਠੀਕ ਹੈ ਜੀ, ਪਲੇਟ ਬਾਡੀ ਆ ਗਈ ਜੀ।
ਅੱਛਾ ਜੀ।
ਇਹਦਾ ਗੇਅਰ ਹੈ ਬਰਾਬਰ ਚੱਕਣ ਵਾਲਾ ਚ।
ਠੀਕ ਹੈ ਜੀ।
ਜਿਹੜਾ ਮਰਜ਼ੀ ਟਰੈਕਟਰ ਚਲਾਓ, ਚਲੋ ਜੌਨ ਡੀਅਰ ਚਲਾ ਲਓ, ਸਵਰਾਜ ਚਲਾ ਲਓ।
ਠੀਕ ਹੈ ਜੀ।
ਗੇਅਰ ਬਦਲਣ ਦੀ ਲੋੜ ਨਹੀਂ।
ਠੀਕ ਹੈ ਜੀ।
ਸਾਈਕਲ
ਤੇ ਕਟਰ ਬਾਰ ਕਿੰਨਾ ਜੀ ਇਹਦਾ?
ਇਹਦਾ 7 ਫੁੱਟ ਆਉਂਦਾ ਜੀ, 7.5 ਫੁੱਟ ਸਾਈਜ਼ ਆਉਂਦਾ ਜੀ।
ਠੀਕ ਹੈ, ਕਿੰਨੀਆਂ ਫਿੰਗਰਾਂ ਜੀ?
ਇਹ 14 ਫਿੰਗਰਾਂ ਜੀ।
ਠੀਕ ਹੈ।
ਇਹ 7.5 ਫੁੱਟ ਵੀ ਆਉਂਦਾ ਜੀ?
ਸਾਢੇ
ਵੀ ਆਉਂਦਾ।
ਠੀਕ, ਠੀਕ।
ਉਹ 57 ਇੰਚ ਹੈ ਜੀ।
ਤੇ ਉਸ ਰੀਪਰ ਦਾ ਵੀ 57 ਇੰਚ?
ਉਹਦਾ 61 ਇੰਚ ਹੈ।
ਅੱਛਾ, ਉਹ ਠੀਕ ਹੈ ਜੀ।
ਠੀਕ ਹੈ ਜੀ।
ਜੇ ਗੱਲ ਕਰੀਏ, ਮੋਬਾਈਲ ਨੰਬਰ ਆ ਲਿਖਿਆ ਬਾਈ ਦਾ, ਠੀਕ ਹੈ ਜੀ।
ਦੇਖ ਸਕਦੇ ਹੋ।
ਤੇ ਇਸ ਤੋਂ ਇਲਾਵਾ ਪੰਜ ਲਾਈਨਾਂ ਵਾਲੀਆਂ ਆਪਣੀਆਂ ਪੰਜ।
ਪੰਜ ਪੈਪਾਂ ਰੀਹ ਦੀਆਂ, ਪੈਪਾਂ ਰੀਹ ਦੀਆਂ।
ਕਿੰਨੀਆਂ ਫੱਟੀਆਂ ਬਲੇਡ ਵਗੈਰਾ ਜੀ?
ਇਹਦੇ ਜਿਹੜੀਆਂ ਫੱਟੀਆਂ 14 ਜੀ, ਥ੍ਰੈਸ਼ਰ ਨੂੰ 352 ਬਲੇਡ ਹੈ ਜੀ।
ਠੀਕ ਹੈ ਜੀ।
18 ਬਲੇਡ ਇੱਕ ਫੱਟੀ ਨੂੰ ਹੈ ਜੀ।
ਠੀਕ ਹੈ ਜੀ।
ਜਿਹੜੇ ਪੱਖੇ ਨੂੰ ਤੇ ਥ੍ਰੈਸ਼ਰ ਨੂੰ 11 ਨੰਬਰ
ਹਾਂਜੀ। ਬਾਕੀ 911 ਦੇ ਟਾਇਰ ਦੇ।
911 ਦੇ ਟਾਇਰ ਹੈ ਜੀ, ਉੱਤੇ ਮਗਰਾਟ ਵਗੈਰਾ ਲਾ ਕੇ ਦੇਖ ਸਕਦੇ ਹੋ ਜੀ, ਪੂਰੇ ਚੰਗੇ ਬਾਈਆਂ ਨੇ।
ਟਰਾਲੀ ਦਾ ਕੀ ਟਾਈਮਿੰਗ ਵਗੈਰਾ ਜੀ?
ਦਾ ਤਕਰੀਬਨ ਮੰਨ ਕੇ ਚਲੋ ਜੀ, 15 ਕੁ ਮਿੰਟਾਂ ਦੇ ਲਗਭਗ ਟਰਾਲੀ ਭਰ ਦਿੰਦਾ ਜੀ।
ਠੀਕ ਹੈ ਜੀ।
ਦਾਣੇ ਦੂਣੇ ਪੂਰੇ ਸਾਫ਼?
ਇਹ ਆ ਠੀਕ ਹੈ ਜੀ।
ਦਾਣੇ ਦੂਣੇ ਸਾਫ਼ ਕਰ। ਹਾਂਜੀ, ਹਾਂਜੀ।
ਠੀਕ ਹੈ ਜੀ। ਤੇ ਮਗਰ ਪੱਖਿਆਂ ਦਾ ਜੇ ਦਿਖਾਈਏ ਹੁਣ।
ਮਗਰ ਇਹਦੇ ਦੇਖੋ ਜੀ।
ਪਹਿਲਾਂ ਉੱਤੇ ਐਡਰੈਸ ਦੇਖ ਲਓ ਬਾਈਆਂ ਦਾ ਆਹ ਲਿਖਿਆ ਹੋਇਆ ਤੇ ਆਪਣੇ ਨੰਬਰ ਵੀ ਦੋਨੇ ਤੇ ਬਾਈਆਂ ਦਾ ਜਿਹੜੀ ਲੋਕੇਸ਼ਨ ਆ ਉਹ ਵੀ ਹੈ।
ਬਾਕੀ ਸਿਰਾ ਦੇਖੋ ਜੀ, ਜੈਕ ਵਗੈਰਾ ਲੱਗਿਆ ਇਹਦੇ, ਦੇਖੋ ਜੀ।
ਗੱਡੀ ਵਾਲਾ ਸਿਸਟਮ ਜਮਾਂ ਜੈਕ ਦੇਤਾ, ਠੀਕ ਹੈ ਜੀ, ਪ੍ਰੈਸ਼ਰ ਸਿਸਟਮ ਦੇਤਾ ਤੇ ਬਾਰੀਆਂ ਜਿਹੜੀਆਂ ਉਹ ਬਸ ਆਹ ਲੌਕ ਸਿਸਟਮ ਦਿੱਤਾ ਇਧਰੋਂ।
ਹੈ ਜੀ। ਪੂਰੇ ਚੰਗੇ ਪੱਖੇ ਹੈ ਜੀ, ਦੇਖ ਸਕਦੇ ਹੋ।
ਪੂਰੀ ਸਫਾਈ ਦਾ ਕੰਮ ਕੀਤਾ ਹੋਇਆ।
ਸਫਾਈ ਦਾ ਕੰਮ ਹੈ ਜੀ ਸਾਰਾ।
ਤੇ ਹੋਇਆ ਡਈਆਂ ਜੈਕ ਦੇ ਤੇ ਮਗਰਲੇ ਪਾਸੇ।
ਠੀਕ ਹੈ, ਠੀਕ ਹੈ। ਮਗਰਲੀ ਸਾਈਡ ਡਈਆਂ ਦੇਤੀਆਂ।
ਡਈਆਂ ਦੋਵੇਂ ਸਾਈਡ ਆ ਬਾਈ ਇਹ?
ਲਾਉਣੇ ਆ ਜੀ।
ਦੋਵੇਂ ਸਾਈਡ ਡਈਆਂ ਜੀ, ਦੇਖ ਸਕਦੇ ਹੋ।
ਪੱਖੇ ਵਾਲੀ ਵੀ ਆ ਗਈ ਵੀ ਇਹ ਬੁਨਿਆਦ ਵੱਧ ਜਾਂਦੀ ਆਪਣੀ, ਹੈ ਨਾ ਜੀ?
ਹਾਂਜੀ।
ਤੇ ਬਾਕੀ ਜਿਹੜੇ ਆ ਹਦਾਇਤਾਂ ਜ਼ਰੂਰ ਪੜ੍ਹ ਲੈ, ਚੈੱਕ ਕਰ ਲੈ ਜੀ ਇੱਕ ਵਾਰੀ। ਤੇ 11 ਨੰਬਰ ਦਾ ਇਹੀ ਮਕਸਦ ਹੋ ਜਾਂਦਾ ਵੀ ਇੱਕ
ਵਿਸ਼ਵਕਰਮਾ ਦੀਆਂ ਸਾਰੀਆਂ ਉਹ ਹੈ ਜੀ।
ਬਹੁਤ ਜ਼ਿਆਦਾ ਮਸ਼ੀਨ ਹੈ।
ਹਾਂਜੀ, ਹਾਂਜੀ।
ਤੇ ਇੱਕ ਜਿਹੜੀ ਸ਼ਾਫਟ ਆ ਉਹ ਹੈਵੀ ਹੁੰਦੀ ਤੇ ਬੋਸ਼ ਵਾਲੀਆਂ ਦੇਤੀਆਂ ਜੀ?
ਪੁਲੀਆਂ, ਹਾਂਜੀ।
ਬੋਸ਼ ਵਾਲੀਆਂ।
ਫੋਲਡਿੰਗ ਸਾਰੀ ਪੁਲੀ।
ਠੀਕ ਹੈ ਜੀ।
ਪੁਲੀ ਖੁੱਲਦੀ ਹੈ। ਜਿਹੜੀ ਸਟੈਪ ਪਲੇਟ ਆ ਦੇ ਅੰਦਰ ਲੋਡ ਕਰਦੀ ਹੈ, ਸਟੈਪ ਉੱਤੇ ਬਹਿ ਕੇ ਢੋਲ।
ਠੀਕ ਹੈ ਜੀ।
ਠੀਕ ਹੈ, ਗੇਅਰ ਕੋਲੋਂ ਪਲੇਨ ਕੀਤਾ ਹੋਇਆ ਹੈਗਾ।
ਠੀਕ ਹੈ।
ਜਿਹੜਾ ਕੋਈ ਮਾਲ ਮੂਲ
ਦੇਖੋ ਜੀ, ਪਲੇਟ ਇਹ ਲੱਗੀ ਹੋਈ ਹੈ।
ਜਿਹੜਾ ਤਵਾ ਦਿੱਤਾ ਹੈ, ਕੰਬਾਈਨ ਵਾਲਾ ਸਿਸਟਮ ਦਿੱਤਾ ਹੋਇਆ ਹੈਗਾ ਜੀ ਇਹਨਾਂ ਕੁਛ।
ਠੀਕ ਹੈ ਜੀ।
ਨਟ ਹੀ ਬੜੇ ਵੱਡੇ ਦਿੱਤੇ।
ਪੂਰਾ ਹੈਵੀ ਕੰਮ ਹੈ ਜੀ।
ਹਾਂਜੀ, ਹਾਂਜੀ।
ਤੇ ਵੀਰੇ, ਜੇ ਗੱਲ ਕਰੀਏ ਇਹ ਪੀਸ ਦਾ ਪ੍ਰਾਈਸ ਕੀ ਹੈ ਜੀ?
3,40,000।
3,40,000।
ਤੇ ਮੌਕੇ ਤੇ ਕੋਈ ਡਿਸਕਾਊਂਟ ਵਗੈਰਾ ਜੀ?
ਮੌਕੇ ਤੇ ਡਿਸਕਾਊਂਟ ਕਰ ਦਿਆਂਗੇ ਜੀ।
ਠੀਕ ਹੈ ਜੀ।
ਠੀਕ ਹੈ ਜੀ।
ਜਿਹੜਾ ਆਪਣਾ 61 ਇੰਚੀ ਰੀਪਰ ਆਉਂਦਾ, ਉਹਦਾ ਪ੍ਰਾਈਸ?
ਉਹਦਾ 3.5 ਲੱਖ ਰੁਪਏ।
ਉਹਦਾ 3.5 ਲੱਖ ਰੁਪਏ ਜੀ। ਉਹ ਤੇ ਆਪਣਾ ਇਦੋਂ ਵੀ ਪਹਿਲਾਂ ਭਰ ਦਿੰਦਾ ਹੋਣਾ।
ਹਾਂਜੀ, ਹਾਂਜੀ, ਉਹ ਤੋਂ ਪਹਿਲਾਂ ਉਹਦਾ ਕਟਰ ਵੀ ਵੱਡਾ ਆ ਗਿਆ, ਸਾਈਜ਼ ਵੀ ਵੱਡਾ ਹੋ ਗਿਆ।
ਠੀਕ ਹੈ।
ਵੱਡਾ ਆ ਗਿਆ।
ਉਹ ਟਰਾਲੀ ਕਿੰਨੇ ਕੁ ਟਾਈਮ 'ਚ ਭਰ ਦਿੰਦਾ ਜੀ?
ਟਰਾਲੀ ਐ ਮੰਨ ਲਓ 3-4 ਮਿੰਟ ਪਹਿਲਾਂ ਭਰ ਦੂਗਾ ਜੀ।
ਠੀਕ ਹੈ ਜੀ। ਉਹ ਵੀ ਆਪਣੇ ਕੋਲੇ ਹੋਊਗਾ ਜੀ ਦੁਕਾਨ ਤੇ ਤਾਂ?
ਹਾਂਜੀ ਹਾਂਜੀ, ਦਫ਼ਤਰ ਮਿਲਦਾ ਜੀ।
ਦਫ਼ਤਰ ਬਾਈਆਂ ਕੋਲੇ ਉਹ ਵੀ ਉਪਲਬਧ ਹੈ ਜੀ, ਜੇ ਕਿਸੇ ਨੇ ਲੈਣਾ ਵਿਸ਼ਵਕਰਮਾ 741।
ਇਹ ਜੀ ਵਿਸ਼ਵਕਰਮਾ ਸੁਰਜੀਤ ਸਿੰਘ ਧੀਮਾਨ ਐਮਐਲਏ ਵਾਲੀ ਆ।
ਠੀਕ ਹੈ ਜੀ।
ਹਾਂਜੀ। ਜਿਹੜੀ ਨਿਊ ਵਿਸ਼ਵਕਰਮਾ, ਉਹ ਹੋਰ ਕਿਸੇ ਘਰ ਦੀ ਫੈਕਟਰੀ ਆ।
ਠੀਕ ਹੈ ਜੀ।
ਐਮਐਲਏ ਸਾਹਿਬ ਦੀ, ਹਾਂ।
ਠੀਕ ਹੈ ਜੀ।
ਪਾਸੇ ਸੁਰਜੀਤ ਸਿੰਘ ਧੀਮਾਨ ਐਮਐਲਏ ਲਿਖਿਆ, ਦੂਜੇ ਪਾਸੇ ਦਿੜ੍ਹਬੇ।
ਇਹ ਬਣਦੀ ਕਿੱਥੇ ਜੀ?
ਠੀਕ ਹੈ ਜੀ। ਠੀਕ ਹੈ ਜੀ।
ਸਭ ਤੋਂ ਪਹਿਲੀ ਮਸ਼ੀਨ ਬਣੀ ਹੋਈ ਜਿਹੜੀ 41 ਇੰਚ ਬਣਦੀ ਸੀ।
ਠੀਕ ਹੈ।
ਠੀਕ ਹੈ ਜੀ।
ਹਾਂਜੀ, ਕਿਉਂਕਿ ਉਸ ਤੋਂ ਬਾਅਦ ਤਾਂ ਮੇਰੀਆਂ ਕੰਪਨੀਆਂ ਬਣਾਉਣ ਲੱਗ ਗਈਆਂ, ਕਿਉਂਕਿ ਬਣਾਉਣ ਤਾਂ ਹਰ ਇੱਕ ਸਕਦਾ।
ਬਾਕੀ ਦਿੜ੍ਹਬਾ ਦੀ ਕਾਪੀ ਬੜਿਆਂ ਨੇ ਕੀਤੀ ਹੈ।
ਕਰੀ, ਹਾਂਜੀ, ਕਰੀ।
ਹੋਈ ਨਹੀਂ।
ਠੀਕ ਹੈ ਜੀ।
ਉਹ ਚੀਜ਼।
ਸਭ ਤੋਂ ਪਹਿਲੀ ਮਸ਼ੀਨ ਹੈ ਜੀ, ਬਾਈ ਕਹਿੰਦੇ ਇਹ।
741 ਇੰਚ।
ਵਿਸ਼ਵਕਰਮਾ 741, 41 ਇੰਚ ਪਹਿਲਾਂ ਆਉਂਦੀ ਹੁੰਦੀ ਸੀ ਕਹਿੰਦੇ। ਇਹ ਤੋਂ ਬਾਅਦ ਵੱਡੀਆਂ ਬਣਨ ਲੱਗੀਆਂ ਗੀਆਂ।
ਸਾਰਿਆਂ ਨਾਲੋਂ ਵੱਡਾ ਦੇਤਾ ਜੀ 61 ਇੰਚ ਨਾ।
61 ਇੰਚ ਸਾਈਜ਼ ਆ।
ਠੀਕ ਹੈ ਜੀ।
57 ਇੰਚ ਚ ਬਾਈਆਂ ਕੋਲੇ ਇਸ ਮੌਕੇ ਤੇ ਜਿਹੜਾ ਰੀਪਰ ਹੈ
ਮੌਜੂਦ ਹੈ ਜੀ ਮੰਡੀ ਤੇ। ਬਾਕੀ ਸਿਰੇ ਦਫ਼ਤਰ ਇਹਨਾਂ ਦੇ 61 ਇੰਚੀ ਵੀ ਮਿਲੂਗਾ ਜੀ। ਬਾਕੀ ਸਿਰੇ ਬਾਈਆਂ ਨੂੰ ਤੁਸੀਂ ਫੋਨ ਕਰ ਸਕਦੇ ਹੋ, ਜਾਣਕਾਰੀ
14 ਦੀ ਪੁਲੀ ਹੈ, ਸਵਰਾਜ 850।
ਲੈ ਸਕਦੇ ਹੋ ਜੀ। ਗੇਅਰ ਵੱਡਾ ਬਾਈ ਕਹਿੰਦਾ ਕੋਈ ਮਰਜ਼ੀ ਟਰੈਕਟਰ ਤੇ ਲਾਓ।
ਅਸੀਂ ਆਪਣਾ ਹੋਰ ਸੀ, ਨਵੇਂ ਮਾਡਲ ਦੇ ਵਿੱਚ ਆਪਾਂ ਜਿਹੜੀ ਵੀਲ ਆ ਆਪਣੀ ਕੇਮ ਸ਼ਾਫਟ 8 ਨੰਬਰ ਕੀਤੀ ਹੋਈ ਹੈ।
ਠੀਕ ਹੈ ਜੀ, 8 ਨੰਬਰ।
ਹਾਂ, ਪਹਿਲਾਂ 7 ਨੰਬਰ ਵਾਇਰਿੰਗ ਸੀਗੀ, ਹੁਣ 8 ਨੰਬਰ ਵਾਇਰਿੰਗ ਪਾਉਂਦਾ।
ਠੀਕ ਹੈ ਜੀ।
ਇਹ ਵੀ ਵੱਡੀ ਕਰਤੀ, ਆਪਣਾ ਸੌਖ ਬਣਾਤਾ ਜੀ ਗੱਲ ਕਰੀਏ।
ਤੇ ਬਾਕੀ ਸਿਰੇ ਜੀ ਕਿਹੜਾ ਤੁਸੀਂ 61 ਇੰਚੀ ਕਹਿੰਦੇ ਹੋ, ਉਹਦੇ ਵੀ ਗੇਅਰ ਵਗੈਰਾ ਬਰਾਬਰ ਦੀ ਆ ਗਏ ਜੀ?
ਬਰਾਬਰ ਹੈ ਜੀ ਉਹਦਾ ਵੀ।
ਠੀਕ ਹੈ ਜੀ।
ਉਹਦੇ ਡਰਮ ਤੇ ਬਲੇਡ ਵੱਧ ਆ, ਉਹਦੇ 20 ਬਲੇਡ ਇੱਕ ਪੱਟੀ ਨੂੰ, ਇਹਦੇ 18 ਪਏ।
ਠੀਕ ਹੈ ਜੀ।
ਪੱਟੀਆਂ ਕਿੰਨੀਆਂ ਜੀ?
ਫੱਟੀਆਂ ਉਹਦੇ ਵੀ 14 ਜੀ।
14 ਪੱਟੀਆਂ ਜੀ?
ਹਾਂਜੀ, ਹਾਂਜੀ, 14।
14 ਫੱਟੀਆਂ, 20 ਬਲੇਡ ਲਾਈਨ ਦੇ ਨੇ ਤੇ ਬਾਕੀ 61 ਇੰਚ ਚ ਆ ਜਾਂਦੀ।
ਉਹ 61 ਇੰਚ ਚ ਗੇਅਰ ਉਹਦਾ ਵੀ ਬਰੋਬਰ ਹੈ ਜੀ।
ਬਾਈ ਦਾ ਜਿਹੜਾ ਨੰਬਰ ਹੈ ਸਕਰੀਨ
ਇਹ ਦੇਖੋ ਜੀ, ਬਾਈ ਦਾ ਮੋਬਾਈਲ ਨੰਬਰ ਤੁਹਾਨੂੰ ਦੁਬਾਰੇ ਉਹ ਕਰ ਦਿੰਦੇ ਆ ਜੀ। ਬਾਈ ਦਾ ਮੋਬਾਈਲ ਨੰਬਰ ਆ, ਬਾਈ ਨੂੰ ਤੁਸੀਂ ਫੋਨ ਕਰ ਸਕਦੇ ਹੋ ਜੀ। ਨਿਊ ਵਿਸ਼ਵਕਰਮਾ 741। ਮਿਲਦੇ ਆ ਜੀ ਕਿਸੇ ਹੋਰ ਵੀਡੀਓ 'ਚ ਜੀ, ਧੰਨਵਾਦ ਜੀ।